ਮੇਰੀ ਮੁਰਾਦ ਹੈ ਕਿਰਨਾਂ ਬਠਿੰਡਾ ਜੀ ਨਾਲ, ਜੋ ਕਿ ਇੰਸਟਾਗ੍ਰਾਮ ਸਟਾਰ ਨੇ।
ਨੂੰ ਦਿਓ ਵਧਾਈਆਂ ਜੀ, ਕਿਰਨਾ ਗੀਜਰ ਲੈ ਕੇ ਆਈ। ਹੋ ਕਿਰਨਾਂ ਬਠਿੰਡੇ ਵਾਲੀ ਨੂੰ ਦਿਓ ਵਧਾਈਆਂ ਜੀ।
ਰੀਲਾਂ ਦੇ ਵਿੱਚ ਤਾਂ ਬਹੁਤ ਖੁਸ਼ ਹੁੰਦੇ ਨੇ, ਕਿ ਉਹ ਅਸਲ ਜ਼ਿੰਦਗੀ ਦੇ ਵਿੱਚ ਵੀ ਖੁਸ਼ ਨੇ? ਗੱਲਬਾਤ ਕਰਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉਹ ਬੰਦੇ ਨੇ ਮੇਰੀ ਕਦਰ ਨਹੀਂ ਪਾਈ ਜਮਾਂ ਬਿਲਕੁਲ। ਮੈਂ ਉਹ ਗੱਲਾਂ ਜਦੋਂ ਯਾਦ ਕਰਦੀ ਹਾਂ, ਮੈਂ ਕੁਛ ਨਹੀਂ ਦੱਸ ਸਕਦੀ, ਮੈਂ ਬੜੇ ਦੁੱਖ।
ਭਾਵੁਕ ਨਾ ਹੋਵੋ ਤੁਸੀਂ, ਖੁਸ਼ ਹੀ ਵਧੀਆ ਲੱਗਦੇ ਹੋ, ਭਾਵੁਕ ਨਾ ਹੋਵੋ।
ਫਿਰ ਮੈਂ ਕਮਰਾ ਲੈਤਾ ਕਿਰਾਏ ਤੇ, ਫਿਰ ਮੈਂ ਲੋਕਾਂ ਵੀ ਫੈਕਟਰੀ 'ਚ ਕੰਮ ਕੀਤਾ 50 ਰੁਪਏ ਦਿਹਾੜੀ ਤੇ, 1500 ਰੁਪਏ ਦਿਹਾੜੀ ਸੀਗੀ। ਤੇ ਫਿਰ ਮੈਂ ਉਹ ਕਬਾੜ ਵਾਲੀ ਫੈਕਟਰੀ ਸੀ, ਉੱਥੋਂ ਫਿਰ ਮੈਂ ਖਾਲੀ ਡੱਬੇ ਲਿਆਉਣੇ ਚੱਕ ਚੱਕ ਕੇ। ਫਿਰ ਮੈਂ ਡੱਬਿਆਂ ਕੰਨੀ ਝਾਕੀ ਜਾਣਾ ਵੀ ਮਣਾ ਇਹ ਤਾਂ ਡੱਬੇ ਖਾਲੀ ਆ ਹਨਾ, ਵੀ ਇਹਨਾਂ ਵਿੱਚ ਕੁਝ ਹੋਵੇ ਵੀ। ਤੇ ਮੇਰੇ ਬੱਚੇ ਨੂੰ ਰੋਟੀ ਭਈਏ ਖਵਾ ਦਿੰਦੇ ਸੀ ਵਿਚਾਰੇ, ਸਾਡੇ ਪ੍ਰਵਾਸੀ ਮਜ਼ਦੂਰ ਮੇਰੇ ਨਾਲ ਰਹਿੰਦੇ ਸੀ। ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਵਿਚਾਰਿਆਂ ਦਾ।
ਆੜੇ ਵਿੱਚ ਡਾਂਗ ਖੜਕੀ, ਉੱਥੇ ਹੋ ਗਈ ਲੜਾਈ ਭਾਰੀ। ਕਿਰਨਾਂ ਬਠਿੰਡੇ ਵਾਲੀ ਨੇ, ਕਿਰਨਾਂ ਬਠਿੰਡੇ ਵਾਲੀ ਨੇ ਪਰੇ ਦਾ ਬੂਥਾ ਨਾ ਬਣਾ ਲਿਆ, ਪੈਰ ਜੋੜ ਕੇ ਗੜਾਸੀ।
ਅਰਜਨ ਵੈਲੀ ਵਾਲੀ ਕਿਰਨਾਂ ਬਠਿੰਡੇ ਵਾਲੀ ਨੇ ਪੈਰ ਜੋੜ ਕੇ ਗੜਾਸੀ ਮਾਰੀ। ਮੈਂ ਮੋਗੇ ਗਈ ਸੀਗੀ, ਉੱਥੇ ਵੀ ਪਾਰਕ ਦੇ ਵਿੱਚ ਮੇਰੀ ਇੰਟਰਵਿਊ ਸੀ। ਬੜੇ ਮੇਰੇ ਫੈਨਸ, ਕਿਰਨਾਂ ਜੀ ਉਹੀ ਉਹੀ ਚੱਲਣ ਦੇ, ਕਿਰਨਾਂ ਜੀ ਉਹੀ ਚੱਲਣ ਦੇ। ਤੇ ਉਹ ਨਾ ਵੀਡੀਓ ਵੀ ਰਾਤੇ ਰਾਤ ਲੋਕਾਂ ਨੇ, ਮੈਂ ਕਹਿੰਨੀ ਆ ਵੀ ਭਰਾਵਾ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਤੇ ਸਵੇਰ ਨੂੰ ਨਾ ਸਾਡੇ ਬਾਰ 'ਚ ਵੀ ਸਾਡੇ ਮਹੱਲੇ ਵਾਲੇ ਹੀ ਆਉਂਦੇ ਆ, ਕਹਿੰਦੇ ਕਿਰਨਾਂ ਤੈਨੂੰ ਪਤਾ ਤੇਰੀ ਵੀਡੀਓ ਤੇ ਰਾਤੇ ਰਾਤ ਕੇ ਲੱਗ ਗਈ। ਮੈਂ ਕਿਹਾ ਵੀ ਉਹ ਕੀ ਹੁੰਦੀ ਆ? ਕਹਿੰਦੇ ਪਾਗਲੇ ਤੂੰ ਵਾਇਰਲ ਹੋ ਗਈ। ਮੈਂ ਕਿਹਾ ਵੀ ਵਾਇਰਲ ਦਾ ਮਤਲਬ? ਕਹਿੰਦੇ ਤੂੰ ਫੇਮਸ ਹੋ ਗਈ ਮੂਸੇ ਵਾਲੇ ਵਾਂਗੂ। ਹਾਂ, ਕਹਿੰਦੇ ਤੂੰ ਫੇਮਸ ਹੋ ਗਈ। ਮੈਂ ਕਿਹਾ ਹੈਂ। ਤੇ ਸਵੇਰੇ 4 ਵਜੇ ਤੱਕ ਮੈਂ ਉਹਨਾਂ ਦੇ ਘਰੇ ਬਹਿਣਾ, ਜਿਹਦੇ ਘਰੇ ਵੀ ਪਿੰਡ 'ਚ VCR ਲੱਗਣਾ, ਮੈਂ ਘਰੋਂ 5 ਰੁਪਏ ਦਾ ਆਟਾ ਵੇਚਣਾ, 5 ਰੁਪਏ ਉਹਨਾਂ ਨੂੰ ਦੇਣੇ ਹੱਥ ਦੇ ਉੱਤੇ।
ਫਿਲਮਾਂ ਦੇਖ ਲੈ।
ਹਾਂਜੀ, ਸਾਰੀ ਰਾਤ ਫਿਲਮ ਦੇਖਣੀ ਤੇ ਉਹਦੇ ਵਿੱਚ ਜਿਹੜੀਆਂ ਐਕਟਰਾਂ ਨੱਚਦੀਆਂ ਹੁੰਦੀਆਂ ਸੀ, ਸੋਚਦੀ ਸੀ ਵੀ ਉਹ ਮੈਂ ਹੀ ਆ।
ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇੰਸਟਾਗ੍ਰਾਮ ਸਟਾਰਾਂ ਨੂੰ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹਿੰਦੇ ਹੋ ਤੇ ਕੁਝ ਉਹਨਾਂ ਦੀਆਂ ਇੰਟਰਵਿਊਆਂ ਵੀ ਹੁੰਦੀਆਂ ਰਹਿੰਦੀਆਂ ਨੇ ਤੇ ਤੁਸੀਂ ਉਹਨਾਂ ਨੂੰ ਇੰਟਰਵਿਊਆਂ ਦੇ ਵਿੱਚ ਵੀ ਮਿਲਦੇ ਰਹਿੰਦੇ ਹੋ। ਤੇ ਅੱਜ ਮੇਰੀ ਮੁਰਾਦ ਹੈ ਕਿਰਨਾਂ ਬਠਿੰਡਾ ਜੀ ਨਾਲ, ਜੋ ਕਿ ਇੰਸਟਾਗ੍ਰਾਮ ਸਟਾਰ ਨੇ। ਅੱਜ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣੇ ਆ ਕਿ ਉਹਨਾਂ ਦੀ ਅਸਲ ਜ਼ਿੰਦਗੀ ਕੀ ਆ, ਕਿੰਨੇ ਕੁ ਸੁਖੀ ਨੇ ਜ਼ਿੰਦਗੀ ਦੇ ਵਿੱਚ ਤੇ ਕਿੰਨੇ ਕੁ ਦੁਖੀ ਨੇ। ਆਪਾਂ ਉਹਨਾਂ ਦੀ ਅਸਲ ਜ਼ਿੰਦਗੀ ਤੇ ਗੱਲਬਾਤ ਕਰਾਂਗੇ, ਕਿਵੇਂ ਉਹਨਾਂ ਨੂੰ ਸ਼ੌਂਕ ਪਿਆ, ਇਹ ਵੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰੀਲਾਂ ਦੇ ਵਿੱਚ ਤਾਂ ਬਹੁਤ ਖੁਸ਼ ਹੁੰਦੇ ਨੇ, ਕਿ ਉਹ ਅਸਲ ਜ਼ਿੰਦਗੀ ਦੇ ਵਿੱਚ ਵੀ ਖੁਸ਼ ਨੇ? ਗੱਲਬਾਤ ਕਰਾਂਗੇ। ਲੋ ਜੀ, ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਕਿਰਨਾਂ ਬਠਿੰਡਾ ਜੀ ਨਾਲ, ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਹਾਂਜੀ ਹਾਂਜੀ, ਵਧੀਆ ਵਧੀਆ।
ਹੋਰ ਫਿਰ ਤੁਹਾਡੀਆਂ ਰੀਲਾਂ ਇੰਸਟਾਗ੍ਰਾਮ ਤੇ ਦੇਖਦੇ ਹੀ ਰਹਿੰਦੇ ਆ, ਬਹੁਤ ਇੰਜੋਏ ਕਰਦੇ ਹੋ ਤੁਸੀਂ। ਆਪ ਤਾਂ ਤੁਸੀਂ ਹੱਸਣਾ ਹੀ ਹੱਸਣਾ, ਮਤਲਬ ਲੋਕਾਂ ਨੂੰ ਵੀ ਹਨਾ ਹਸਾਉਂਦੇ ਹੋ, ਕਿਉਂਕਿ ਕਈ ਵਾਰੀ ਬੰਦਾ ਅੱਕਿਆ ਥੱਕਿਆ ਆਉਂਦਾ ਹਨਾ ਜੌਬ ਤੋਂ, ਜਦੋਂ ਕੋਈ ਰੀਲ ਦੇਖਦਾ ਉਹਨੂੰ ਆਟੋਮੈਟਿਕ ਹਾਸੀ ਆਉਂਦੀ ਹੈ ਨਾ। ਤੁਸੀਂ ਰੀਲਾਂ ਹੀ ਇਸ ਤਰ੍ਹਾਂ ਦੀਆਂ ਬਣਾਉਂਦੇ ਹੋ, ਤੇ ਕਿਵੇਂ ਸ਼ੌਂਕ ਪਿਆ?
ਹਾਂਜੀ, ਬਚਪਨ ਦੇ ਸ਼ੌਂਕ ਸੀਗੇ ਜੀ। ਬਚਪਨ ਦੇ ਵਿੱਚ ਮੈਂ ਪੰਜਾਬੀ ਫਿਲਮਾਂ ਦੇਖਦੀ ਸੀ, ਜਿਉਣਾ ਮੋੜ, ਬਦਲਾ ਜੱਟੀ, ਤੇ ਘਰੋਂ ਆਟਾ ਵੇਚ ਦਿੰਦੀ ਸੀਗੀ 5 ਰੁਪਈਆਂ ਦਾ। ਟਿਕਟ ਰੱਖਦੇ ਹੁੰਦੇ ਸੀ, VCR ਚੱਲਦੇ ਸੀਗੇ ਸਾਡੇ ਟਾਈਮਾਂ ਦੇ ਵਿੱਚ, ਤੇ ਉਹ 5 ਰੁਪਏ ਟਿਕਟ ਲੈਂਦੇ ਹੁੰਦੇ ਸੀਗੇ।
ਹੂੰ ਹੂੰ
ਤੇ ਹਾਂਜੀ, 5 ਰੁਪਏ ਚਾਰ ਫਿਲਮਾਂ ਦਿਖਾਉਣੀਆਂ ਹੁੰਦੀਆਂ ਸੀ ਉਹਨਾਂ ਨੇ।
ਫਿਲਮ ਦਿਖਾਉਣ ਦੇ। ਹੂੰ
ਤੇ ਸਵੇਰੇ 4 ਵਜੇ ਤੱਕ ਮੈਂ ਉਹਨਾਂ ਦੇ ਘਰੇ ਬਹਿਣਾ, ਜਿਹਦੇ ਘਰੇ ਵੀ ਪਿੰਡ 'ਚ VCR ਲੱਗਣਾ, ਮੈਂ ਘਰੋਂ 5 ਰੁਪਏ ਦਾ ਆਟਾ ਵੇਚਣਾ, 5 ਰੁਪਏ ਉਹਨਾਂ ਨੂੰ ਦੇਣੇ ਹੱਥ ਦੇ ਉੱਤੇ।
ਹੂੰ ਫਿਲਮਾਂ ਦੇਖ ਲੈ।
ਹਾਂਜੀ, ਸਾਰੀ ਰਾਤ ਫਿਲਮ ਦੇਖਣੀ ਤੇ ਉਹਦੇ ਵਿੱਚ ਜਿਹੜੀਆਂ ਐਕਟਰਾਂ ਨੱਚਦੀਆਂ ਹੁੰਦੀਆਂ ਸੀ, ਸੋਚਦੀ ਸੀ ਵੀ ਉਹ ਮੈਂ ਹੀ ਆ।
ਹੂੰ ਨਹੀਂ ਹੈ।
ਹਾਂਜੀ ਜੀ ਜੀ, ਉਹਨਾਂ ਦੇ ਰੰਗ ਬਰੰਗੇ ਜਿਹੇ ਕੱਪੜੇ ਪਾਏ ਹੁੰਦੇ ਸੀ, ਬੜੇ ਸ਼ੌਂਕ ਸੀਗੇ, ਬੜੇ ਜ਼ਿਆਦਾ ਸ਼ੌਂਕ ਸੀਗੇ।
ਕਿਰਨਾਂ ਬਠਿੰਡੇ ਵਾਲੀ ਹੈ। ਅੱਛਾ, ਕਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੀ?
ਵੀਡੀਓ ਮੇਰੀ ਵਾਇਰਲ ਹੋਈ ਸੀਗੀ ਜੀ, ਮੈਂ ਇੱਕ ਦਿਨ ਬਸ ਘਰੇ ਬੈਠੀ ਸੀ, ਮੈਂ ਪਹਿਲਾਂ ਨਾ ਰੋਕ ਲਾ ਕੇ ਵੀਡੀਓ ਪਾਉਂਦੀ ਸੀਗੀ।
ਹੂੰ
ਇੱਕ ਦਿਨ ਮੈਂ ਆਪਦੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੱਬੂ ਮੇਰੀਆਂ ਵੀਡੀਓ ਨਾ ਵੀ 50 ਕੁ ਲੋਕ ਦੇਖਦੇ ਆ, ਲਾਇਕ ਹੁੰਦੇ ਆ 50 ਕੀ ਬਸ, ਕਿਉਂਕਿ ਮੈਨੂੰ ਨਾ ਤਾਂ ਕੇ ਦਾ ਪਤਾ, ਨਾ ਮੈਨੂੰ ਐਮ ਉਮ ਦਾ ਪਤਾ, ਕਿਉਂਕਿ ਆਪਾਂ ਅਨਪੜ੍ਹ ਬੰਦੇ ਆ।
ਹੂੰ ਜੀ।
ਉਹ ਮੇਰੇ ਬੇਟਾ ਕਹਿੰਦਾ ਮੰਮੀ ਆਏ ਨੀ ਤੂੰ ਵਾਇਰਲ ਹੁੰਦੀ, ਕਹਿੰਦਾ ਤੂੰ ਵੀ ਕੋਈ ਨਾ ਵੀ ਧਾਕੜ ਜੀ ਵੀਡੀਓ ਬਣਾ।
ਹੂੰ
ਇੱਕ ਦਿਨ ਫਿਰ ਸੰਡੇ ਦਾ ਦਿਨ ਸੀਗਾ, ਸਾਡੇ ਗਵਾਂਢੀਆਂ ਦੇ ਮੁੰਡੇ ਨੂੰ ਮੈਂ ਕਿਹਾ, ਮੈਨੂੰ ਗੁੱਸਾ ਚੜ ਗਿਆ ਮੇਰੇ ਮੁੰਡੇ ਨੇ, ਕਿਉਂਕਿ ਮੇਰੇ ਨਾਲ ਗੱਲ ਹੀ ਉਹੋ ਜਿਹੀ ਕਰਤੀ, ਡਾਂਗ ਵਾਂਗੂ ਵੱਜੀ ਮੇਰੇ ਗਿੱਟਿਆਂ ਤੇ।
ਹੂੰ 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 ਅੱਛਾ।
ਤੇ ਫਿਰ ਮੈਂ ਕੀ ਕੀਤਾ ਨਾ, ਮੈਂ ਉਹ ਮੁੰਡੇ ਨੂੰ ਕਿਹਾ, ਮੈਂ ਕਿਹਾ ਆ ਜਾ ਮੇਰੀ ਵੀਡੀਓ ਬਣਾ। ਸਾਡੇ ਘਰ ਨਾ ਅਮਰੂਦਾਂ ਦਾ ਬੂਟਾ ਲੱਗਿਆ ਸੀਗਾ, ਤੇ ਉਹ ਸੀਗੀ ਹੁਣ ਤੱਕ ਨੀਵੇਂ ਰਹਿ ਰਹਿ ਕੇ ਅਸੀਂ ਘੁੱਟ ਸਬਰ ਦੇ ਭਰ ਲਏ।
ਹੂੰ ਹੂੰ ਬਰੀ ਕਰਾ ਲੂੰ ਆਪੇ ਨਹੀਂ ਦੇਖ ਕੇ ਪੰਜ ਸੱਤ ਜਰ ਲਏ।
ਹਾਂ ਹਾਂ, ਹਾਂਜੀ ਹਾਂਜੀ
ਵੈਲੀ ਬਣ ਮਿੱਤਰਾ ਬੜੇ ਡਰਾਵੇ ਜਰ ਲਏ।
ਹਾਂਜੀ ਹਾਂਜੀ।
ਹਾਂ।
ਉਹ ਮੈਂ ਫੌੜਾ ਮਾਰਿਆ ਭਰਾਵਾ ਉਹਦੇ ਵਿਚਾਰੇ ਦੇ ਅਮਰੂਦਾਂ ਦੇ ਬੂਟੇ ਦੇ, ਆ ਮਾਰਿਆ ਜੜ ਚ।
ਹੂੰ ਅਮਰੂਦ ਤਾਂ ਡਾਤੇ ਹੋਣਗੇ ਸਾਰੇ।
ਅਮਰੂਦ ਕਿਹੜੇ ਅਮਰੂਦ ਜੀ, ਮੈਂ ਕਹਿੰਦੀ ਉਹ ਤੇ ਜਦ ਨਾਮੋ ਨਿਸ਼ਾਨ ਹੀ ਹੈ ਨੀਗਾ।
ਹਾਂ।
ਤੇ ਉਹ ਨਾ ਵੀਡੀਓ ਵੀ ਰਾਤੇ ਰਾਤ ਲੋਕਾਂ ਨੇ, ਮੈਂ ਕਹਿੰਦੀ ਆ ਵੀ ਭਰਾਵਾ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਤੇ ਸਵੇਰ ਨੂੰ ਨਾ ਸਾਡੇ ਬਾਹਰ ਚ ਵੀ ਸਾਡੇ ਮਹੱਲੇ ਵਾਲੇ ਹੀ ਆਉਂਦੇ ਆ, ਕਹਿੰਦੇ ਕਿਰਨਾ ਤੈਨੂੰ ਪਤਾ ਤੇਰੀ ਵੀਡੀਓ ਤੇ ਰਾਤੇ ਰਾਤ ਕੇ ਲੱਗ ਗਈ।
ਹੂੰ
ਮੈਂ ਕਿਹਾ ਵੀ ਉਹ ਕੀ ਹੁੰਦੀ ਆ?
ਹੂੰ ਹੂੰ
ਕਹਿੰਦੇ ਪਾਗਲੇ ਤੂੰ ਵਾਇਰਲ ਹੋ ਗਈ। ਮੈਂ ਕਿਹਾ ਵੀ ਵਾਇਰਲ ਦਾ ਮਤਲਬ?
ਹੂੰ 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 ਹੂੰ
ਕਹਿੰਦੇ ਤੂੰ ਫੇਮਸ ਹੋ ਗਈ ਮੂਸੇ ਵਾਲੇ ਵਾਂਗੂ। ਹਾਂ, ਕਹਿੰਦੇ ਤੂੰ ਫੇਮਸ ਹੋ ਗਈ। ਮੈਂ ਕਿਹਾ ਹੈਂ।
ਹੂੰ
ਫੇਰ ਨਾ ਉਹਨੇ ਕੋਈ ਬੰਦਾ ਆਉਂਦਾ, ਉਹਨੇ ਮੇਰਾ ਫੋਨ ਫੜ ਲਿਆ।
ਹੂੰ
ਜਦੋਂ ਮੇਰਾ ਫੋਨ ਫੜ ਲਿਆ ਤੇ ਮੇਰੇ ਬੇਟਾ ਨਾ ਥੋੜਾ ਜਿਹਾ ਪੜ੍ਹਿਆ ਲਿਖਿਆ ਹਨਾ, ਉਹਨੂੰ ਨੌਲੇਜ ਆ ਥੋੜੀ ਜਿਹੀ, ਉਹਨੇ ਮੈਨੂੰ ਇਸ਼ਾਰਾ ਕੀਤਾ, ਕਹਿੰਦਾ ਵੀ ਤੂੰ ਫੋਨ ਨਹੀਂ ਕਿਸੇ ਨੂੰ ਫੜਾਈਦਾ ਹੁੰਦਾ, ਕਹਿੰਦਾ ਤੈਨੂੰ ਪਤਾ ਤੇਰੇ ਕਿੰਨੇ ਕਹਿੰਦਾ ਵਿਊ ਮਿਲੀ ਜਾਂਦੇ ਆ, ਕਹਿੰਦਾ ਆ ਵੀਡੀਓ ਨੂੰ।
ਹੂੰ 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 ਹਾਂ ਹਾਂ।
ਤੇ ਮੈਂ ਉਸ ਤੋਂ ਬਾਅਦ ਮੈਂ ਭਾਈ ਨੂੰ ਝੂਠ ਬੋਲਿਆ, ਮੈਂ ਕਿਹਾ ਭਰਾਵਾ ਮੈਂ ਤਾਂ ਵਾਲਾਂ ਨੂੰ ਕਲਰ ਕਰਾਉਣ ਚੱਲੀ ਆ, ਮੈਂ ਕਿਹਾ ਮੈਨੂੰ ਤਾਂ ਉੱਧਰ ਬੁਲਾਈ ਜਾਂਦੇ ਆ।
ਹੂੰ
ਮੈਂ ਦਵਾ ਦਵਾ ਉਹਦੇ ਕੋਲੋਂ ਫੋਨ ਫੜ ਲਿਆ, ਵੀ ਮੈਨੂੰ ਨਹੀਂ ਸੀ ਪਤਾ ਕਿ ਫੇਰ ਮੈਨੂੰ ਬੇਟਾ ਬਾਅਦ ਚ ਦੱਸਦਾ, ਕਹਿੰਦਾ ਮੰਮੀ ਇਹ ਕਹਿੰਦਾ ਤੇਰੇ ਨਾਲ ਵੀ ਕਈ ਵਾਰੀ ਫੋਨ 'ਚ ਨਾ ਛੇੜਖਾਨੀ ਕਰ ਲੈਂਦਾ।
ਹੂੰ ਛੇੜਖਾਨੀ ਕਰ।
ਹਾਂਜੀ,
ਅੱਛਾ, ਅਮਰੂਦ ਦਾ ਬੂਟਾ ਡਾ ਕੇ ਤੁਸੀਂ ਤਾਂ ਹੋ ਗਏ ਫੇਮਸ, ਵਿਚਾਰੇ ਅਮਰੂਦ ਦਾ ਕਰਤਾ ਕਰੁੰਡਾ।
ਉਹਦਾ ਤਾਂ ਪੁੱਛਣਾ ਜੀ ਕਰੁੰਡਾ, ਘਰੋਂ ਵੀ ਗਾਲਾਂ ਬਹੁਤ ਪਈਆਂ।
ਹੈਂ।
ਸ਼ਾਮ ਨੂੰ ਜਦੋਂ ਮੇਰੇ ਸਾਡੇ ਘਰ ਦੇ ਘਰੇ ਆਉਂਦੇ ਆ ਹਨਾ, ਉਹ ਦੇਖਦੇ ਆ, ਮੈਂ ਹਲਦੀ ਪਾਤੀ ਉਹਦੇ ਵਿੱਚ, ਮੈਂ ਕਿਹਾ ਵੀ ਇਹਨੂੰ ਸੱਟ ਦਾ ਨਾ ਪਤਾ ਲੱਗੇ ਹਨਾ ਵੀ ਸੱਟ ਲੱਗੀ ਉਹਦੇ, ਪਰ ਉਹਨੇ 3-4 ਦਿਨਾਂ ਚ ਵਿਚਾਰਾ ਟੁੱਟ ਹੀ ਗਿਆ।
ਹੂੰ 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 ਦਰਸ਼ਕੋ, ਤੁਸੀਂ ਦੇਖਿਆ ਕਈ ਵਾਰੀ ਕਿ ਇਹਨਾਂ ਦੀ ਇੱਕ ਅੱਧੀ ਇੱਕ ਵੀਡੀਓ ਆ ਗਈ, ਮੇਲੇ ਵਿੱਚ ਡਾਂਗ ਖੜਕੀ, ਪਤਾ ਨਹੀਂ ਅਰਜਨ ਵੈਲੀ ਵਾਲੀ।
ਅਰਜਨ ਵੈਲੀ।
ਜਿਵੇਂ ਇਹਨਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਹੁਣ ਮੇਰੇ ਨਾਲ ਮੌਜੂਦ ਨੇ, ਤੁਸੀਂ ਦੇਖਿਆ ਇਹ ਅਸਲ ਜ਼ਿੰਦਗੀ ਦੇ ਵਿੱਚ ਵੀ ਇਦਾਂ ਹੀ ਨੇ। ਅੱਛਾ, ਵੀਡੀਓ ਬਣਾਉਣ ਦਾ ਕੀ ਕਾਰਨ ਸੀਗਾ, ਕਿਵੇਂ ਤੁਹਾਡੀ ਜ਼ਿੰਦਗੀ ਚੱਲ ਰਹੀ ਹੈ ਹੁਣ?
ਹੁਣ ਤਾਂ ਬਹੁਤ ਸੌਖੀ ਹੈ ਜੀ, ਪਹਿਲਾਂ ਤਾਂ ਬੜੀ ਔਖੀ ਸੀਗੀ।
ਹੂੰ
ਮੇਰੀ ਉਮਰ ਸੀਗੀ 14 ਕੁ ਸਾਲ ਦੀ, ਤੇ ਸਾਡੇ ਪਿੰਡ ਦੀ ਨਾ ਕੋਈ ਕੁੜੀ ਵਿਆਹੀ ਸੀ ਨਾ, ਉਹ ਵਿਚਾਰੀ ਮੁੱਕ ਜਾਂਦੀ ਆ।
ਹੂੰ ਜੀ। ਹੂੰ
ਮੁੱਕ ਜਾਂਦੀ ਆ ਤੇ ਜਿਹੜੀ ਉਹ ਕੁੜੀ ਦੀ ਮੰਮੀ ਆ ਨਾ, ਉਹ ਸਾਨੂੰ ਲਾਲਚ ਦਿੰਦੀ ਆ ਕਿਸੇ ਗੱਲ ਦਾ, ਵੀ ਸਾਡੇ ਜਮਾਈ ਦੇ ਨਾ ਵੀ ਦੋ ਘਰ ਪਏ ਆ, ਵੀ ਆਪਾਂ ਹਨਾ ਤੁਹਾਡੀ ਕੁੜੀ ਦਾ ਵੀ ਰਿਸ਼ਤਾ ਵੀ ਬਾਬਾ ਮੈਨੂੰ ਦੇ ਦੇ, ਤੇ ਵੀ ਆਪਾਂ ਤੁਹਾਨੂੰ ਘਰ ਦਿਖਾ ਦੂੰਗੀ ਮੈਂ, ਵੀ ਵਧੀਆ ਸੁਖੀ ਰਹੂਗੀ, ਇੱਥੋਂ ਗੋਹਾ ਕੂੜਾ ਨਹੀਂ ਕਰਨਾ ਪਊਗਾ ਹਨਾ।
ਹੂੰ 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 ਹੂੰ
ਵੀ ਆਪਾਂ ਪਿੰਡ 'ਚ ਵੀ ਗੋਹਾ ਕੂੜਾ ਕਰਦੇ ਹੁੰਦੇ ਸੀਗੇ ਅਸੀਂ, ਮੈਂ ਤੇ ਮੇਰੀ ਮੰਮੀ।
ਹੂੰ ਹੂੰ ਹੂੰ
ਤੇ ਉਧਰੋਂ ਤਾਂ ਅਸੀਂ ਗੋਹਾ ਕੂੜਾ ਕਰਕੇ ਆਉਣਾ, ਤੇ ਉਧਰੋਂ ਘਰੇ ਆ ਕੇ ਵੀ ਟੂਟੀਆਂ ਤੋਂ ਪਾਣੀ ਭਰਨਾ, ਕਿਉਂਕਿ ਘਰਾਂ ਦੇ ਵਿੱਚ ਪਾਣੀ ਨਹੀਂ ਸੀਗੇ, ਤੇ ਸਾਨੂੰ ਵਾਟਰ ਬਾਕਸ ਤੋਂ ਪਾਣੀ ਭਰਨਾ ਪੈਂਦਾ।
ਹੂੰ ਹੂੰ
ਗੰਜ ਪੈ ਰਿਹਾ ਸਿਰ 'ਚ ਪੂਰਾ ਐਡਾ।
ਅੱਛਾ।
ਹਾਂਜੀ ਹਾਂਜੀ, ਬੜਾ ਪਾਣੀ ਭਰਿਆ, ਬੜਾ ਦੋ ਦੋ ਤੌੜੇ ਚੱਕ ਕੇ ਲਿਆਉਣੇ।
ਹੂੰ ਹੂੰ
ਮੈਨੂੰ ਵੀ ਥੋੜਾ ਜਿਹਾ ਲਾਲਚ ਹੋ ਗਿਆ ਵੀ ਚਲੋ ਹਨਾ ਵੀ ਆਪਣਾ ਇਹ ਚੀਜ਼ ਤੋਂ ਖਹਿੜਾ ਛੁੱਟ ਜਾਊਗਾ।
ਹੂੰ
ਮੈਂ ਗੱਲ ਕਰਦਿਆਂ ਨੂੰ ਦੇਖ ਲਿਆ ਸੀਗਾ, ਮੈਂ ਉਹਨੂੰ ਕਿਹਾ ਮੈਂ ਤੇਰੇ ਨਾਲ ਹੀ ਚੱਲਦੀ ਆ।
ਹੂੰ ਹੂੰ ਅੱਛਾ, ਵੀ ਵਿਆਹ।
ਇਹਦੇ 'ਚ ਮੇਰੇ ਮਾਂ, ਹਾਂਜੀ, ਮੇਰੇ ਮਾਂ-ਬਾਪ ਦੀ ਨਹੀਂ ਗਲਤੀ ਵਿਚਾਰੇ ਦੀ, ਆਪਾਂ ਉਹਨਾਂ ਨੂੰ ਕਿਉਂ ਕਹੀਏ ਹਨਾ।
ਹੂੰ ਹੂੰ
ਦੇਖੋ ਪਰਮਾਤਮਾ ਦੇ ਘਰ ਵਿਚਾਰੇ ਗਏ ਆ, ਵੀ ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਵਧੀਆ ਰੱਖੇ, ਆਪਾਂ ਦੁਖੀ ਨਹੀਂ ਕਰਨਾ ਕਿਸੇ ਨੂੰ।
ਹੂੰ ਹੂੰ
ਉਹ ਮੇਰਾ ਹੀ ਲਾਲਚ ਮੈਨੂੰ ਹੀ ਮਾਰ ਗਿਆ, ਮੈਨੂੰ ਕੀ ਪਤਾ ਸੀ ਹਨਾ। ਕਹਿੰਦੇ ਹੁੰਦੇ ਮੂਸਾ ਭੱਜਿਆ ਮੌਤ ਤੋਂ, ਮੂਹਰੇ ਮੌਤ ਖੜੀ।
ਹੂੰ
ਤੇ ਮੈਂ ਤਾਂ ਜਿਹੜੇ ਗੱਲੋਂ ਡਰਦੀ ਸੀਗੀ, ਮੈਂ ਕਿਹਾ ਚੱਲ ਇੱਥੇ ਗੋਹਾ ਕੂੜਾ ਨਹੀਂ ਕਰਨਾ ਪਊਗਾ, ਤੇ ਵੀ ਵਧੀਆ ਬਠਿੰਡੇ ਚ ਐਡਾ ਵਧੀਆ ਦੋ ਘਰ ਆ ਮੁੰਡੇ ਦੇ ਹਨਾ।
ਹੂੰ ਵੀ ਚਲੋ ਸੁੱਖ ਮਿਲ ਜੂਗਾ। ਹੂੰ ਹੂੰ
ਉਹਨਾਂ ਟਾਈਮਾਂ 'ਚ ਬਹੁਤ ਵੈਲਿਊ ਹੁੰਦੀ ਸੀਗੀ ਉਹ ਚੀਜ਼ਾਂ ਦੇ ਉਹਨਾਂ ਦੀ, ਹੁਣ ਤਾਂ ਹੈਗੀ ਹੈਗੀ ਆ, ਉਦੋਂ ਸਾਡੇ ਵਰਗਿਆਂ ਨੂੰ ਪੂਰੀ ਉਹ ਸੀਗੀ।
ਹੂੰ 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 ਹੂੰ
ਮੈਂ ਕਿਹਾ ਚੱਲ ਵਧੀਆ ਨਹਾ ਧੋ ਕੇ ਵਧੀਆ ਹਨਾ ਆਪਦੇ ਘਰੇ ਆਰਾਮ ਨਾਲ ਰਿਹਾ ਕਰਾਂਗੇ।
ਹੂੰ
ਪਰ ਮੈਨੂੰ ਕੀ ਪਤਾ ਸੀਗਾ ਹਨਾ, ਉਹ ਬੰਦੇ ਨੇ ਤਾਂ ਭਰਾਵਾ ਮੈਨੂੰ ਬੜੇ ਦੁੱਖ ਦਿੱਤੇ ਮੈਨੂੰ।
ਹੂੰ
ਤਿੰਨ ਜਵਾਕ ਸੀਗੇ, ਚਾਰ ਉਹਦੇ ਪਹਿਲਾਂ, ਦੋ ਥਾਂ ਤੇ ਉਹ ਪਹਿਲਾਂ ਊਂ ਵਿਆਹ ਹੋਇਆ ਸੀਗਾ, ਤੀਜੀ ਥਾਂ ਤੇ ਮੇਰੇ ਨਾਲ ਹੁੰਦਾ ਉਹਦਾ।
ਹੂੰ ਅੱਛਾ, ਤੁਹਾਨੂੰ ਮਤਲਬ ਤੁਸੀਂ ਅਨਮੈਰਿਡ ਸੀਗੇ, ਉਹ ਵਿਆਹਿਆ ਹੋਇਆ ਸੀਗਾ ਪਹਿਲਾਂ, ਬੱਚੇ ਵੀ ਸੀ, ਤੇ ਵਿਚੋਲਿਆਂ ਨੇ ਅੱਛਾ ਅਣਵਿਆਹੀ ਕੁੜੀ ਨੂੰ ਹੀ ਉਹਦੇ ਨਾਲ ਵਿਆਹਤਾ।
ਹਾਂਜੀ। ਬਸ ਉਦੋਂ ਵੇਂਹਦੇ ਨੀ ਨਾ ਹੁੰਦੇ ਸੀ, ਪਤਾ ਕੀ ਹੁੰਦਾ ਸੀਗਾ ਉਦੋਂ, ਐ ਹੁੰਦਾ ਸੀ ਚੱਲ ਹਨਾ ਵੀ ਕੁੜੀ ਸੁੱਖ ਕਰੂਗੀ, ਵੀ ਮੁੰਡਾ ਕੁਛ ਮੰਗ ਵੀ ਨੀ ਰਿਹਾ ਨਾ।
ਹੂੰ ਹੂੰ
ਪਰ ਆਪਾਂ ਨੂੰ ਐ ਨੀ ਪਤਾ ਸੀ ਨਾ ਵੀ ਉਹ ਤਾਂ ਇੰਨੀ ਦਾਰੂ ਪੀਂਦਾ, ਬਹੁਤ ਨਜਾਇਜ਼ ਦਾਰੂ ਪੀਂਦਾ ਸੀਗਾ, ਬਹੁਤ ਜ਼ਿਆਦਾ।
ਹੂੰ
ਉਹਨੇ ਕੁੱਟਮਾਰ ਕਰਨੀ ਵੀ ਗਲਤ ਸੀਗਾ।
ਹੂੰ
ਜਦੋਂ ਉਹਨੂੰ ਮੈਂ ਦੇਖਦੀ ਸੀਗੀ ਯਾਰ, ਉਹ ਆਪਦੇ ਸਹੁਰਿਆਂ ਦੇ ਘਰ ਹੀ ਰਹਿੰਦਾ ਹੁੰਦਾ ਸੀਗਾ।
ਹੂੰ
ਉਹਦੀਆਂ ਸਾਲੀਆਂ ਸੀ ਘੱਟੋ ਘੱਟ 15-20 ਸਾਲੀਆਂ ਹੋਣਗੀਆਂ, ਕਿਉਂਕਿ ਉਹਦਾ ਜਿਹੜਾ ਉਹਦੀ ਮਾਸੀਆਂ ਮੂਸੀਆਂ ਚਾਚੀਆਂ ਸੀ ਨਾ ਕੁੜੀ ਦੀਆਂ, ਉਹ ਸਾਰੀਆਂ ਇੱਕੇ ਥਾਂ ਤੇ ਹੀ ਰਹਿੰਦੀਆਂ ਹੁੰਦੀਆਂ ਸੀਗੀਆਂ।
ਹੂੰ ਹੂੰ
ਇੱਕ ਵਾਰੀ ਮੈਂ ਚਲੀ ਗਈ ਪਿੱਛੇ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਘਰੇ ਆ ਜਾਓ, ਵੀ ਮੈਨੂੰ ਤੁਸੀਂ ਕਿਰਾਏ ਦੇ ਕਮਰੇ ਤੇ ਬਾਹਰ ਰੱਖਿਆ, ਤੁਸੀਂ ਸਾਰਾ ਦਿਹਾੜੀ ਇੱਥੇ ਬੈਠੇ ਰਹਿੰਦੇ ਹੋ।
ਹੂੰ ਹੂੰ
ਉਹਨਾਂ ਨੇ ਭਰਾਵਾ ਉੱਥੇ ਮੈਨੂੰ ਬਹੁਤ ਕੁੱਟਿਆ, ਉਹਦੀਆਂ ਸਾਲੀਆਂ ਨੇ ਵੀ, ਤੇ ਮੇਰਾ ਬੱਚਾ ਛੋਟਾ ਜਿਹਾ ਸੀਗਾ।
ਹੂੰ ਹੂੰ
ਤੇ ਉਹਨਾਂ ਨੇ ਭਰਾਵਾ ਕੀ ਕੀਤਾ, ਉਹ ਕੁੜੀਆਂ ਨੇ ਮੇਰੇ ਜਵਾਕ ਦੀ ਵੀ ਕੱਛੀ ਲਾਹ ਕੇ ਉਹਨੂੰ ਕੀੜਿਆਂ ਵਾਲੇ ਭੌਣ ਤੇ ਬਾਹਤਾ।
ਹੂੰ ਅੱਛਾ, ਇੰਨਾ ਮਤਲਬ ਬੇਘਟਾਵਾ ਵਰਤਾਵ ਕਰਦੇ ਸੀਗੇ।
ਹਾਂਜੀ, ਤੇ ਮੈਨੂੰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉਹ ਬੰਦੇ ਨੇ ਮੇਰੀ ਕਦਰ ਨਹੀਂ ਪਾਈ ਜਮਾਂ ਬਿਲਕੁਲ। ਮੈਂ ਉਹ ਗੱਲਾਂ ਜਦੋਂ ਯਾਦ ਕਰਦੀ ਹਾਂ, ਮੈਂ ਮੈਂ ਕੁਛ ਨਹੀਂ ਦੱਸ ਸਕਦੀ, ਮੈਂ ਬੜੇ ਦੁੱਖ
ਭਾਵੁਕ ਨਾ ਹੋਵੋ ਤੁਸੀਂ, ਖੁਸ਼ ਹੀ ਵਧੀਆ ਲੱਗਦੇ ਹੋ, ਭਾਵੁਕ ਨਾ ਹੋਵੋ, ਕਿਉਂਕਿ ਤੁਸੀਂ ਇੰਸਟਾਗ੍ਰਾਮ ਤੇ ਐਨੇ ਮਸ਼ਹੂਰ ਹੋ ਹਨਾ, ਤੇ ਹੁਣ ਮਤਲਬ ਲੋਕਾਂ ਨੂੰ ਦੇਖ ਦੇਖ ਕੇ, ਹੋਰ ਕੁੜੀਆਂ ਨੂੰ ਤੁਹਾਨੂੰ ਦੇਖ ਦੇਖ ਕੇ ਹੌਸਲਾ ਮਿਲਦਾ। ਬਹੁਤ ਸਾਰੀਆਂ ਕੁੜੀਆਂ ਨੇ, ਤੁਸੀਂ ਇਕੱਲੇ ਨਹੀਂ ਹੈਗੇ, ਬਹੁਤ ਸਾਰੀਆਂ ਹੋਰ ਵੀ ਕੁੜੀਆਂ ਨੇ ਜਿਹੜੀਆਂ ਤੁਹਾਨੂੰ ਦੇਖ ਕੇ ਆਪਦੇ ਆਪ ਨੂੰ ਅੱਗੇ ਲੈ ਕੇ ਆਉਂਦੀਆਂ ਨੇ, ਤੇ ਫਿਰ ਏਦਾਂ ਰੋਵੋਗੇ, ਉਹਨਾਂ ਨੂੰ ਵੀ ਜਿਹੜਾ ਹੌਸਲਾ ਟੁੱਟ ਜਾਣਾ ਹਨਾ।
ਨਹੀਂ, ਮੈਨੂੰ ਫੋਨ ਬਹੁਤ ਆਉਂਦੇ ਆ ਮੇਰੇ ਭੈਣਾਂ ਦੇ, ਮੇਰੇ ਭਰਾਵਾਂ ਦੇ, ਪਤਾ ਨਹੀਂ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਪਤਾ ਨਹੀਂ ਕੈਲੀਫੋਰਨੀਆ, ਸਾਰੇ ਮੈਨੂੰ ਬੜਾ ਹੌਸਲਾ ਦਿੰਦੇ ਆ ਵੀ ਕਿਰਨਾ ਤੂੰ ਰੋਇਆ ਨਾ ਕਰ, ਉਹ ਵਕਤ ਤੇਰਾ ਬੀਤ ਗਿਆ, ਕਹਿਣ ਦਾ ਮਤਲਬ। ਪਰ ਫਿਰ ਵੀ ਹਨਾ ਜਿਹੜੀਆਂ ਆਪਣੇ ਨਾਲ ਹੋਈਆਂ ਮੈਂ ਤਾਂ ਨਹੀਂ ਭੁੱਲ ਸਕਦੀ।
ਉਹ ਨਹੀਂ ਭੁੱਲੀਆਂ।
ਮੈਂ ਟੇਸ਼ਨਾਂ ਤੇ ਰਾਤਾਂ ਕੱਟੀਆਂ, ਬਹੁਤ ਟੇਸ਼ਨਾਂ ਤੇ ਮੈਂ ਰਾਤਾਂ ਕੱਟੀਆਂ। ਮੇਰੇ ਬੱਚਾ ਹੋਣ ਵਾਲਾ ਸੀ, ਮੇਰਾ ਦੌਣਾਂ ਦੇ ਵਿੱਚ ਦੀ ਸਿਰ ਫਸਾ ਕੇ ਮੇਰੀ ਢੂਹੀ ਤੇ ਬਹਿ ਕੇ ਮੇਰੀ ਢੂਹੀ ਕੁੱਟਦਾ ਬੰਦਾ, ਆਹ ਚੀਜ਼ ਮੇਰੀ ਪੂਰੀ ਭੰਨ ਦਿੰਦਾ ਸੀ। ਬਹੁਤ ਬੰਦੇ ਨੇ ਮੈਨੂੰ ਦੁੱਖ ਦਿੱਤੇ ਉਹਨੇ।
ਅੱਛਾ, ਕਿੰਨਾ ਟਾਈਮ ਰਹੇ ਉਹਨਾਂ ਦੇ ਨਾਲ?
ਮੇਰਾ ਬੱਚਾ ਸੀਗਾ 6 ਕੁ ਸਾਲ, ਮੈਨੂੰ ਲੱਗਦਾ 5-6 ਸਾਲ ਦਾ ਸੀਗਾ ਜਦੋਂ ਘਰੇ ਜਨਾਨੀ ਲਿਆਇਆ ਹੋਰ। ਤੇ ਮੈਨੂੰ ਕਹਿੰਦਾ ਵੀ ਤੂੰ ਰਹਿਣਾ ਤੇਰੀ ਮਰਜ਼ੀ ਹੈ, ਨਹੀਂ ਰਹਿਣਾ ਤਾਂ ਵੀ ਤੇਰੀ ਮਰਜ਼ੀ ਹੈ, ਵੀ ਇਹ ਵੀ ਰਹੂਗੀ। ਆਪਾਂ ਉਸ ਤੋਂ ਬਾਅਦ ਹੱਥ ਬੰਨ ਤੇ ਮੈਂ ਕਿਹਾ ਵੀ ਆਪਾਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਫਿਰ ਵੀ ਮੈਨੂੰ ਭੱਜਿਆ ਕੁੱਟਣ ਵਾਸਤੇ, ਪਰ ਮੈਂ ਫਿਰ ਵੀ ਜਾਨ ਬਚਾ ਕੇ ਆਪਦੀ ਵੀ ਅੱਡ ਦੀ ਸਲਵਾਰ ਪਾਈ ਸੀ ਮੇਰੇ, ਅੱਡ ਦੀ ਮੇਰੇ ਚੁੰਨੀ ਸੀ, ਅੱਡ ਦੀ ਮੇਰੇ ਕੁੜਤੀ, ਗਰਮੀ ਦਾ ਟਾਈਮ ਸੀ। ਤੇ ਮੈਂ ਘਰੋਂ ਭੱਜ ਲਈ। ਘਰੋਂ ਭੱਜ ਕੇ ਮੈਂ ਇੱਕ ਸਹੇਲੀ ਕੋਲੇ ਜਾਂਦੀ ਆ। ਉਹ ਸਹੇਲੀ ਨੇ ਵਿਚਾਰੇ ਨੇ ਮੈਨੂੰ ਕੁਛ ਦਿਨ ਆਪਦੇ ਘਰੇ ਰੱਖਿਆ। ਫਿਰ ਮੈਂ ਕਮਰਾ ਲੈਤਾ ਕਿਰਾਏ ਤੇ। ਫਿਰ ਮੈਂ ਲੋਕਾਂ ਵੀ ਫੈਕਟਰੀ 'ਚ ਕੰਮ ਕੀਤਾ, 50 ਰੁਪਏ ਦਿਹਾੜੀ ਤੇ 1500 ਰੁਪਏ ਉਦੋਂ ਦਿਹਾੜੀ ਸੀਗੀ। ਤੇ ਫਿਰ ਮੈਂ ਉਹ ਕਬਾੜ ਵਾਲੀ ਫੈਕਟਰੀ ਸੀ, ਉੱਥੋਂ ਫਿਰ ਮੈਂ ਖਾਲੀ ਡੱਬੇ ਲਿਆਉਣੇ ਚੱਕ ਚੱਕ ਕੇ। ਫਿਰ ਮੈਂ ਡੱਬਿਆਂ ਕੰਨੀ ਝਾਕੀ ਜਾਣਾ ਵੀ ਮਣਾ ਇਹ ਤਾਂ ਡੱਬੇ ਖਾਲੀ ਆ ਹਨਾ, ਵੀ ਇਹਨਾਂ ਵਿੱਚ ਕੁਝ ਹੋਵੇ ਵੀ।
ਹੋਵੇ ਕੁਛ।
ਤੇ ਮੇਰੇ ਬੱਚੇ ਨੂੰ ਰੋਟੀ ਭਈਏ ਖਵਾ ਦਿੰਦੇ ਸੀ ਵਿਚਾਰੇ, ਸਾਡੇ ਪ੍ਰਵਾਸੀ ਮਜ਼ਦੂਰ ਮੇਰੇ ਨਾਲ ਰਹਿੰਦੇ ਸੀ। ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਵਿਚਾਰਿਆਂ ਦਾ, ਵੀ ਕਹਿਣ ਦਾ ਮਤਲਬ ਉਹਨਾਂ ਨੇ ਰਲ ਮਿਲ ਕੇ ਨਾ, ਮੇਰਾ 6 ਸਾਲ ਦਾ ਬੱਚਾ ਸੀ, ਵੀ ਉਹਨਾਂ ਨੇ ਮੇਰੇ ਨਾਲ ਪਲਵਾ ਤਾ ਵਿਚਾਰਿਆਂ ਨੇ। ਤੇ ਮੈਂ ਫਿਰ ਮਿਸਤਰੀ ਨਾਲ ਦਿਹਾੜੀ ਜਾਣਾ, ਕੁਛ ਨਹੀਂ ਹੁੰਦਾ ਸੀ ਮੇਰੇ ਕੋਲੇ, ਕਿਉਂਕਿ ਖਾਣ ਪੀਣ ਨੂੰ ਤਾਂ ਭਈਏ ਸਾਨੂੰ ਵਿਚਾਰੇ ਚੌਲ ਚੂਲ ਖਵਾ ਦਿੰਦੇ ਸੀਗੇ ਮੈਨੂੰ ਤੇ ਮੇਰੇ ਮੁੰਡੇ ਨੂੰ। ਫਿਰ ਮੈਂ ਮਿਸਤਰੀ ਨਾਲ 50 ਰੁਪਏ ਤੇ ਦਿਹਾੜੀ ਵੀ ਜਾਣਾ, ਉੱਥੇ ਮੈਂ ਮਿਸਤਰੀ ਨੂੰ ਵਿਚਾਰੇ ਮੈਨੂੰ ਕੋਈ ਅੱਧੀ ਰੋਟੀ ਦਿੰਦਾ ਬਚ ਜਾਂਦੀ, ਕੋਈ ਇੱਕ ਦੇ ਦਿੰਦਾ। ਮੈਂ ਚੋਰੀਓਂ ਜਦੋਂ ਅੱਧੀ ਛੁੱਟੀ ਹੁੰਦੀ ਮੈਂ ਚੋਰੀਓਂ ਲੁੱਕ ਕੇ ਬਹਿ ਜਾਂਦੀ, ਤੇ ਹਾਂ, ਉਹ ਵਿਚਾਰੇ ਖਾਈ ਜਾਂਦੇ ਸੀਗੇ।
ਪੇਟ ਭਰ ਲੈਂਦੇ।
ਫਿਰ ਮੈਨੂੰ ਇੱਕ ਦਿਨ ਉਹਨਾਂ ਨੇ ਵੇਖ ਲਿਆ, ਕਹਿੰਦੇ ਵੀ ਕਿਰਨਾਂ ਵਿੱਚ ਕਿਉਂ ਨਹੀਂ ਬਹਿੰਦੀ ਸਾਡੇ, ਵੀ ਆਪਾਂ ਵਧੀਆ ਹੱਸ ਖੇਡ ਕੇ ਹਨਾ ਵੀ ਚੱਲ 1 ਤੋਂ 2 ਵਜੇ ਤੱਕ ਕੰਮ ਤੇ ਲੱਗਣਾ ਹੁੰਦਾ ਸੀ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਮੇਰੇ ਕੋਲੇ ਰੋਟੀ ਹੈ ਨਹੀਂ ਖਾਣ ਨੂੰ। ਮੈਂ ਮੈਡਮ ਤੁਸੀਂ ਬਸ ਪੁੱਛ ਹੀ ਨਹੀਂ ਸਕਦੇ ਵੀ ਜਿੰਨੇ ਚੋਂ ਮੈਂ ਦੁੱਖਾਂ ਚੋਂ ਲੰਘ ਕੇ ਗਈ ਆ ਨਾ। ਮੇਰੇ ਪੇਕਿਆਂ ਦੇ ਪਿੰਡ ਉਹ ਬੰਦੇ ਨੇ ਮੈਨੂੰ ਜਾ ਕੇ ਕੁੱਟਣਾ, ਕਿਉਂਕਿ ਮੇਰੇ ਨਾ ਪੇਕੇ ਵਿਚਾਰੇ ਥੋੜੇ ਜਿਹੇ ਬਾਹਲੇ ਗਰੀਬ ਸੀਗੇ ਵਿਚਾਰੇ। ਤੇ ਮੇਰੇ ਮਾਂ ਪਿਓ ਵਿਚਾਰੇ ਨੇ ਬੜਾ ਦੇਖੀ ਜਾਣਾ ਹਨਾ। ਤੇ ਮੇਰੇ ਪਾਪੇ ਨੇ ਜੇ ਅੱਗੇ ਕਹਿਣਾ ਵਧਣਾ ਮਾੜਾ ਜਿਹਾ ਵੀ ਤੂੰ ਭਾਈ ਕਿਉਂ ਹਨਾ, ਮੇਰੇ ਪਿਓ ਨੂੰ ਵੀ ਉਹਨੇ ਐਂ ਦਾੜੀ 'ਚ ਇੱਕ ਵਾਰੀ ਹੱਥ ਪਾ ਲਿਆ ਸੀਗਾ। ਤੇ ਮੈਂ ਬਸ ਦੱਸ ਨਹੀਂ ਸਕਦੀ, ਮੈਂ ਮੇਰੇ ਪਾਪੇ ਦੀ ਬੜੀ ਬੇਇੱਜ਼ਤੀ ਕੀਤੀ ਉਹ ਬੰਦੇ ਨੇ।
ਅੱਛਾ, ਤੁਸੀਂ ਹੁਣ ਮੰਮੀ ਡੈਡੀ ਨਾਲ ਰਹਿੰਦੇ ਹੋ?
ਨਹੀਂ, ਮੇਰੇ ਮੰਮੀ ਡੈਡੀ ਤਾਂ ਖਤਮ ਹੈ ਜੀ।
ਅੱਛਾ, ਗੁਜ਼ਰ ਗਏ।
ਹਾਂਜੀ ਹਾਂਜੀ, ਹੁਣ ਮੈਂ ਦੂਜੀ ਥਾਂ ਤੇ ਬੈਠੀ ਹਾਂ ਜੀ। ਠੀਕ ਹੈ, ਮੈਂ ਹੁਣ ਠੀਕ ਆ ਵੈਸੇ, ਤੇ ਮੈਂ ਆਪਦੇ ਘਰੇ ਸੁਖੀ ਆ, ਵਧੀਆ ਗੱਲਬਾਤ ਆ, ਬਸ ਸਪੋਰਟ ਮੈਨੂੰ ਪੂਰੀ ਦਿੰਦੇ ਆ, ਮੇਰਾ ਬੇਟਾ ਮੇਰੇ ਨਾਲ ਖੜਦਾ ਵਧੀਆ, ਚਲੋ ਘਰ ਵਾਲਾ ਹੀ ਵਧੀਆ ਸਾਥ ਦਿੰਦਾ, ਸਪੋਰਟ ਕਰਦਾ ਵਿਚਾਰਾ।
ਅੱਛਾ, ਫਿਰ ਤੁਸੀਂ ਦੂਜਾ ਵਿਆਹ ਕਰਾਇਆ?
ਹਾਂਜੀ ਹਾਂਜੀ, ਉਹ ਤਾਂ ਮੈਨੂੰ 15 ਕੁ ਸਾਲ ਹੋ ਗਏ, ਬਾਅਦ ਚ ਕਰਾਨੀ ਆ ਨਾ ਫਿਰ ਮੈਂ ਵੀ ਸਾਰੇ ਕਹਿ ਦਿੰਦੇ ਆ ਨਾ ਵੀ ਬੱਚਾ ਛੋਟਾ ਹਨਾ, ਤੈਨੂੰ ਜਣ ਖਣੇ ਮੈਨੂੰ ਤਾਂ ਕੁੱਟ ਜਾਂਦਾ ਸੀਗਾ ਜੀ, ਧੱਕੇ ਨਾਲ ਕਹਿ ਦਿੰਦੇ ਸੀਗੇ ਹਨਾ ਵੀ ਤੇਰਾ ਅਸੀਂ ਵਿਆਹ ਕਰਦੇ ਆ ਜਾਂ ਕਿਵੇਂ ਵੀ, ਮੈਂ ਮਨਾ ਕਰ ਦਿੰਦੀ ਸੀਗੀ।
ਓਕੇ, ਠੀਕ ਹੈ।
ਮੈਨੂੰ ਐ ਹੁੰਦਾ ਸੀ ਹਨਾ, ਮੇਰੇ ਉਹੀ ਸੀਨ ਯਾਦ ਆ ਜਾਂਦਾ ਸੀ ਨਾ ਵੀ ਕਈ ਵਾਰੀ ਹਨਾ ਬੰਦਾ ਇਹੋ ਜਿਹਾ ਨਾ ਮਿਲ ਜੇ ਫਿਰ।
ਅੱਛਾ, ਜਿਹੜੇ ਹੁਣ ਵਾਲੇ ਹਸਬੈਂਡ ਤੁਹਾਡੇ ਨਾਲ ਰਹਿੰਦੇ ਨੇ, ਉਹਨਾਂ ਵੱਲੋਂ ਤਾਂ ਨਹੀਂ ਕੋਈ ਐਵੇਂ ਦੀ?
ਹਾਂਜੀ। ਨੋ ਨੋ, ਵਧੀਆ ਠੀਕ ਆ, ਵਧੀਆ, ਪ੍ਰਮਾਤਮਾ ਖੁਸ਼ ਰੱਖੇ ਉਹਨੂੰ, ਵਧੀਆ।
ਅੱਛਾ, ਇੰਸਟਾਗ੍ਰਾਮ ਤੇ ਜਿੱਦਾਂ ਕੰਮ ਕਰਦੇ ਹੋ, ਉਹਨਾਂ ਨੂੰ ਕੋਈ ਪ੍ਰੋਬਲਮ?
ਹਾਂਜੀ। ਨਹੀਂ, ਉਹ ਆਪ ਹੀ ਬਣਾ ਦਿੰਦੇ ਵੀਡੀਓ, ਹੱਸਦੇ ਆ ਉਹ ਵੀ।
ਅੱਛਾ।
ਹਾਂ, ਬਾਹਰ ਉਹਨੂੰ ਬੜੇ ਲੋਕ ਜਦੋਂ ਜਾਂਦੇ ਆ ਉਹ ਵਿਚਾਰੇ ਬਾਹਰ ਗੱਡੀ ਲੈ ਕੇ ਬਾਹਰ, ਉਹਨੂੰ ਲੋਕ ਵਿਚਾਰੇ ਕਹਿੰਦੇ ਯਾਰ ਬਾਈ ਤੂੰ ਬਠਿੰਡੇ ਤੋਂ ਆਇਆ?
ਹੂੰ
ਤੇ ਉਹ ਕਹਿੰਦਾ ਵੀ ਹਾਂ ਬਠਿੰਡੇ ਤੋਂ ਆਇਆ। ਕਹਿੰਦੇ ਯਾਰ ਤੁਹਾਡੇ ਨਾ ਫੇਮਸ ਹੈਗੇ ਕਿਰਨ ਬਠਿੰਡਾ। ਕਹਿੰਦਾ ਮੈਨੂੰ ਬਾਅਦ ਚ ਕਹਿੰਦਾ ਬਾਅਦ ਚ ਮੈਂ ਉਹਨਾਂ ਤੋਂ ਗੱਲਾਂ ਸੁਣੀਆਂ ਨਾ ਵੀ ਹਾਂ ਜੋ ਤੇਰੇ ਬਾਰੇ ਗੱਲਾਂ ਕਰਦੇ ਆ, ਯਾਰ ਬਹੁਤ ਵਧੀਆ ਇਨਸਾਨ ਆ ਯਾਰ, ਬੜਾ ਹਾਸੀ ਆਉਂਦੀ ਆ।
ਹੂੰ ਹੂੰ।
ਕਹਿੰਦਾ ਬਾਅਦ ਚ ਮੈਂ ਕਹਿ ਦਿੰਦਾ ਭਰਾਵਾ ਥੱਲੇ ਜਾ ਕੇ ਦੇਖੋ ਆਈਡੀ ਚ ਸ਼ਾਇਦ ਮੈਂ ਵੀ ਹੋਊਂਗਾ,
ਅੱਛਾ।
ਵੀ ਸਾਡੇ ਘਰ ਦੇ ਹੀ ਆ ਉਹ।
ਹੂੰ
ਕਹਿੰਦਾ ਫਿਰ ਆਏ ਸਾਰੇ ਮੈਨੂੰ ਦੱਸਦਾ ਹੁੰਦਾ ਮੈਨੂੰ ਆ ਕੇ ਸ਼ਾਮ ਨੂੰ, ਕਹਿੰਦਾ ਕਿਰਨਾ ਮੈਨੂੰ ਸਾਰੇ ਪੁੱਛਦੇ ਹੈਗੇ।
ਹੂੰ। ਠੀਕ ਹੈ।
ਹਾਂਜੀ।
ਹੁਣ ਖੁਸ਼ ਹੋ ਲਾਈਫ ਦੇ ਵਿੱਚ,
ਹਾਂ, ਖੁਸ਼ ਹਾਂ ਬਸ, ਵਧੀਆ ਜੀ।
ਹੈਨਾ?
ਹਾਂਜੀ, ਬਹੁਤ ਵਧੀਆ ਜੀ। ਬੇਟਾ ਇੱਕ ਬੇਟੀ ਆ ਵਿਚਾਰੀ, ਵਧੀਆ ਰੰਗ ਲੱਗਿਆ ਪਰਮਾਤਮਾ ਦੇ।
ਹੂੰ। ਅੱਛਾ, ਤੇ ਇੰਸਟਾਗ੍ਰਾਮ ਤੋਂ ਕੋਈ ਆਮਦਨ ਆਉਣ ਲੱਗੀ ਹੋਵੇ, ਇੰਨੇ ਫੋਲੋਅਰ ਹੈ ਤੁਹਾਡੇ?
ਹਾਂਜੀ। ਨਹੀਂ ਨਹੀਂ ਨਹੀਂ, ਇੰਸਟਾਗ੍ਰਾਮ ਤੋਂ ਕੁਛ ਨਹੀਂ ਆਉਂਦਾ ਜੀ।
ਹੂੰ
ਜਿਵੇਂ ਕੋਈ ਮੇਰੇ ਭੈਣ ਭਰਾ ਬਾਹਰ ਬੈਠੇ ਆ ਹਨਾ, ਅਮਰੀਕਾ ਕੈਨੇਡਾ, ਉਹ ਕਿਸੇ ਨੇ ਚੌੜ ਕਰਨ ਲੱਗ ਜਾਂਦੇ ਆ ਵੀ ਕਿਸੇ ਦਾ ਬਰਥਡੇ ਦਾ ਬੁਲਾਉਣਾ ਜਾਂ ਕਿਸੇ ਦੇ ਯਾਰ ਦੋਸਤ ਦੀ ਮੈਰਿਜ ਐਨਵਰਸਰੀ ਆ, ਉਹ ਮੈਨੂੰ ਕਹਿੰਦੇ ਕਿਰਨਾ ਕਮੇਡੀ ਜੀ ਵੀਡੀਓ ਸਾਨੂੰ WhatsApp ਤੇ ਪਾ ਦੇ ਕਰਕੇ ਕੋਈ ਵੀ ਜੇ ਆਪਦੇ ਅੰਦਾਜ਼ ਨਾਲ ਮੈਂ ਪਾ ਦਿੰਨੀ ਆ।
ਹੂੰ ਹੂੰ।
ਬੜੇ ਵੱਡੇ ਦਿਲ ਆ ਉਹਨਾਂ ਦੇ ਵਿਚਾਰਿਆਂ ਦੇ ਹਨਾ, ਪਰਮਾਤਮਾ ਕਮਾਈ 'ਚ ਬਰਕਤ ਪਾਵੇ। ਕੋਈ 5000 ਵੀ ਦੇ ਦਿੰਦਾ, ਕੋਈ 3000 ਵੀ ਪੇ ਕਰ ਦਿੰਦਾ, ਕੋਈ 4000 ਵੀ ਕਰ ਦਿੰਦਾ।
ਅੱਛਾ, ਸਾਡੇ ਦਰਸ਼ਕ ਜਿਹੜੇ ਕਿਰਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਲਈ ਫਿਰ ਅੱਜ ਤੁਹਾਡੀਆਂ ਜਿਹੜੀਆਂ ਵੀਡੀਓ ਬਣੀਆਂ ਹੋਈਆਂ ਨੇ, ਉਹਨਾਂ ਚੋਂ ਤੁਹਾਡੀ ਕੋਈ ਵੀਡੀਓ ਤੁਹਾਨੂੰ ਯਾਦ ਹੋਵੇ ਜਿਹੜੀ ਤੁਹਾਡੇ ਮਤਲਬ ਫੋਲੋਵਰਾਂ ਨੂੰ ਵੀ ਪਸੰਦ ਹੋਵੇ, ਜ਼ਰੂਰ ਸੁਣਾਇਓ ਫਿਰ ਅੱਜ।
ਉਹ ਉਹੀ ਹੈ ਬਸ, ਅਖਾੜੇ ਵਿੱਚ ਡਾਂਗ ਖੜ ਕੇ ਹਨਾ, ਅਰਜਨ ਵੈਲੀ ਵਾਲੀ ਕਿਰਨਾਂ ਬਠਿੰਡੇ ਵਾਲੀ ਨੇ ਪੈਰ ਜੋੜ ਕੇ ਗੜਾਸੀ ਮਾਰੀ।
ਹੂੰ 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 ਹੂੰ
ਮੈਂ ਮੋਗੇ ਗਈ ਸੀਗੀ, ਉੱਥੇ ਵੀ ਪਾਰਕ ਦੇ ਵਿੱਚ ਮੇਰੀ ਇੰਟਰਵਿਊ ਸੀ। ਬੜੇ ਮੇਰੇ ਫੈਨਸ ਕਿਰਨਾ ਜੀ ਉਹੀ ਉਹੀ ਚੱਲਣ ਦੇ, ਕਿਰਨਾ ਜੀ ਉਹੀ ਚੱਲਣ ਦੇ।
ਹੂੰ
ਬੜੀ ਉਹਨਾਂ ਨੇ ਫਿਰ ਇੰਜੋਏ ਕੀਤਾ, ਵਧੀਆ ਵੀਡੀਓ ਬਣਾਈ, ਸਾਰਿਆਂ ਨੇ ਇਹੀ ਡਾਇਲੋਗ ਸੁਣਿਆ ਮੇਰੇ ਤੋਂ।
ਅੱਛਾ, ਕਿ ਤੁਹਾਡੇ ਫੈਨਸ ਵੀ ਬਹੁਤ ਨੇ ਤੇ ਸਾਡੇ ਨਾਲ ਵੀ ਜੁੜੇ ਜਿਹੜੇ ਦਰਸ਼ਕ ਨੇ ਤੁਹਾਡੀ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਹੋਵੇ?
ਮੈਸੇਜ ਬਸ ਇਹੀ ਹੈ ਜੀ, ਹੱਸਦੇ ਰਿਹਾ ਕਰੋ ਵਧੀਆ। ਇੱਕ ਤਾਂ ਕੈਲੀਫੋਰਨੀਆ ਵਾਲਾ, ਠੀਕ ਹੈ ਜੀ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ, ਜਿੱਥੇ ਜਿੱਥੇ, ਹਾਂਜੀ, ਨਿਊਜ਼ੀਲੈਂਡ, ਜਿੱਥੋਂ ਮੈਨੂੰ ਉਹ ਗਾਨੀ ਆਈ ਸੀ ਗਿਫਟ, ਤੇ ਉਹ ਗਾਨੀ ਮੈਨੂੰ ਜਾਸਮੀਨ ਚੋਟੀਆ ਜੀ ਕਲਾਕਾਰ ਨੇ, ਤੇ ਉਹਨਾਂ ਨੇ ਮੈਨੂੰ ਘਰੇ ਇਨਵਾਈਟ ਕੀਤਾ ਸੀ ਆਪਦੇ।
ਜੀ ਜੀ ਬਿਲਕੁਲ।
ਕੋਈ ਟਾਈਮ ਸੀਗਾ, ਕੋਈ ਟਾਈਮ ਸੀ ਹਨਾ, ਮੈਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀਗਾ। ਤੇ ਜਾਸਮੀਨ ਚੋਟੀਆ ਨੇ ਮੈਨੂੰ ਫਸਟ ਵਾਰ ਆਪਦੇ ਘਰੇ ਇਨਵਾਈਟ ਕੀਤਾ, ਮੈਨੂੰ ਇੰਨਾ ਸੋਹਣਾ ਸੂਟ ਦਿੱਤਾ ਵਿਚਾਰੀ ਨੇ। ਤੇ ਉਹ ਮੇਰੇ ਗਾਨੀ ਗਲ ਚ ਪਾਈ, ਮੈਨੂੰ ਕਹਿੰਦੀ, ਕਿਰਨਾ, ਇਹ ਮੈਂ ਨਿਊਜ਼ੀਲੈਂਡ ਤੋਂ ਲਿਆਂਦੀ ਸੀਗੀ। ਤੇ ਉਹ ਮੈਂ ਸਵੇਰ ਨੂੰ ਆ ਕੇ ਮੈਂ ਵੀ ਫਿਰ ਗਲ ਚ ਪਾ ਕੇ ਵੀਡੀਓ ਬਣਾਤੀ। ਮੈਂ ਕਿਹਾ, ਕੀ ਵੇਹਨੇ ਹੋ, 75 ਲੱਖ ਦੀ ਆਈ ਐ, ਨਿਊਜ਼ੀਲੈਂਡ ਤੋਂ ਮੰਗਾਈ ਐ।
ਤੁਹਾਡੀ ਵੀਡੀਓ ਵਾਇਰਲ ਹੋਈ।
ਹਾਂਜੀ ਹਾਂਜੀ। ਫਿਰ ਉਹਨਾਂ ਨੇ ਜਾਸਮੀਨ ਚੋਟੀਆ ਨੂੰ ਵਧੀਆ ਲੱਗਾ ਹਨਾ ਵੀ ਵਿਚਾਰੀ ਨੇ, ਬਹੁਤ ਵਧੀਆ ਇਨਸਾਨ ਆ ਉਹ ਵੀ ਵਿਚਾਰੇ, ਫੋਨ ਕਰਦੇ ਆ, ਦੁੱਖ ਸੁੱਖ ਮੈਨੂੰ ਪੁੱਛਦੇ ਹੀ ਰਹਿੰਦੇ ਆ ਉਹ ਵਿਚਾਰੇ। ਜਾਸਮੀਨ ਚੋਟੀਆ ਜੀ ਫੋਨ ਫਾਨ ਕਰਕੇ ਮੈਨੂੰ ਕਦੋਂ ਵੀ ਲਾ ਲੈਂਦੀ ਆ ਵਿਚਾਰੀ ਫੋਨ, ਪੁੱਛਦੀ ਰਹਿੰਦੀ ਆ।
ਤੁਹਾਡੇ ਫੈਨਸ ਤੋਂ ਅੱਜ ਕੀ ਗਿਫਟ ਲੈਣਾ ਚਾਹੁੰਦੇ ਹੋ ਫਿਰ?
ਫੈਨਸ ਨੂੰ ਮੈਂ ਇਹ ਕਹਿੰਦੀ, ਇੱਕ ਤਾਂ ਮੈਨੂੰ ਗੁੱਚੀ ਵਾਲੇ ਚਸ਼ਮੇ ਚਾਹੀਦੇ ਆ ਜੀ, ਠੀਕ ਆ ਜੀ। ਤੇ ਇੱਕ ਮੈਂ ਲਫਾਫਾ ਜਿਹਾ ਚੱਕੀ ਫਿਰਦੀ ਆ, ਸਹੁੰ ਲੱਗੇ ਇਹਦੇ ਵਿੱਚ ਇੱਕ ਤਾਂ ਮੇਰਾ ਆਧਾਰ ਕਾਰਡ, ਆਪਾਂ ਝੂਠ ਨਹੀਂ ਬੋਲਦੇ, ਮੈਂ ਦਿਖਾ ਵੀ ਦਿੰਨੀ ਆ। ਆਹ ਦੇਖੋ, ਆਧਾਰ ਕਾਰਡ ਵਾਲੀ ਬੱਸ ਤੇ ਹੀ ਹੁਣ ਆਈ ਆ। ਤੇ ਇੱਕ ਮੈਨੂੰ ਪਰਸ ਚਾਹੀਦਾ ਜੀ ਬਲੈਕ ਕਲਰ ਦਾ, ਜੇ ਕੋਈ ਮੇਰਾ ਭੈਣ ਭਰਾ ਬਾਹਰ ਦੇ ਕੋਈ, ਜੋ ਕੋਈ ਨਿਊਜ਼ੀਲੈਂਡ 'ਚ ਰਹਿੰਦਾ ਬਾਈ, ਜਾਂ ਕੋਈ ਕਿੱਥੇ ਵੀ ਰਹਿੰਦੇ, ਕੋਈ ਭੈਣ ਆ ਕੋਈ ਭਰਾ, ਮੈਨੂੰ ਪਰਸ ਜ਼ਰੂਰ ਕਾਲੇ ਰੰਗ ਦਾ।
ਲਓ ਜੀ ਦਰਸ਼ਕੋ, ਇਹ ਸੀਗੇ ਇੰਸਟਾਗ੍ਰਾਮ ਸਟਾਰ ਕਿਰਨਾਂ ਬਠਿੰਡੇ ਵਾਲੀ ਜੀ, ਜਿਨ੍ਹਾਂ ਨੂੰ ਅਕਸਰ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਰਹਿੰਦੇ ਹੋ। ਇਹਨਾਂ ਦੀਆਂ ਭਾਈ ਦੋ ਗਿਫਟ ਇਹਨਾਂ ਨੇ ਮੰਗੇ ਨੇ, ਇੱਕ ਤਾਂ ਗੁੱਚੀ ਦੇ ਚਸ਼ਮੇ ਮੰਗੇ ਨੇ ਤੇ ਇੱਕ ਇਹਨਾਂ ਨੇ ਕਾਲੇ ਰੰਗ ਦਾ ਪਰਸ ਮੰਗਿਆ ਗਾ। ਜਿਹੜੇ ਵੀ ਇਹਨਾਂ ਨੂੰ ਪਿਆਰ ਕਰਨ ਵਾਲੇ ਦਰਸ਼ਕ, ਇਹਨਾਂ ਦੇ ਫੈਨਸ ਬੈਠੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਭਾਈ ਇਹਨਾਂ ਦਾ ਦਿੱਤਾ ਮੰਗਿਆ ਹੋਇਆ ਗਿਫਟ ਪਰਸ ਤੇ ਗੁੱਚੀ ਦੀਆਂ ਜਿਹੜੇ ਐਨਕਾਂ ਨੇ ਉਹ ਜ਼ਰੂਰ ਦੇ ਕੇ ਜਾਇਓ ਜੀ। ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਕੁੜੀਆਂ ਜਿਹੜੀਆਂ ਘਰਾਂ ਦੇ ਵਿੱਚ ਡਰ ਕੇ ਬੈਠੀਆਂ ਨੇ ਉਹ ਵੀ ਅੱਗੇ ਨਿਕਲਣ। ਧੰਨਵਾਦ।
ਮੇਰਾ ਕਹਿਣਾ ਇਹ ਆ ਕੁੜੀਓ, ਅੱਜ ਕੱਲ੍ਹ ਦੀਆਂ ਕੁੜੀਆਂ ਚਾਹੇ ਪੁਰਾਣੀਆਂ ਕੁੜੀਆਂ, ਭਰਾਵਾ ਤੁਸੀਂ ਵੀ ਕਿਸੇ ਨਾਲੋਂ ਘੱਟ ਨਹੀਂ, ਠੀਕ ਆ ਨਾ? ਤੁਸੀਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਠੀਕ ਆ ਨਾ? ਤੁਸੀਂ ਵੀ ਅੱਗੇ ਵਧਿਆ ਕਰੋ, ਆਪਦਾ ਇੰਜੋਏ ਕਰਿਆ ਕਰੋ, ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਸਵਾਸ ਮੁੱਕ ਜਾਣੇ ਆ।
ਸਹੀ ਗੱਲ।
ਚੱਲ ਕਰਿਆ ਕਰੋ, ਠੀਕ ਆ? ਮੇਰੇ ਵਾਂਗੂ ਚੱਲ ਡਾਂਗ ਘੁਮਾਇਆ ਕਰੋ, ਠੀਕ ਆ ਨਾ? ਤੇ ਹੋ ਜੇ ਫਿਰ ਕਿਰਨ ਬਠਿੰਡਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ।